ਦੇਖੋ ਜੀ, ਡਿਲੀਵਰੀ ਆਟ ਉਸੇ 'ਚ ਹੋ ਗਈ ਜੀ। ਲਾਈਟ ਹੈ ਨਹੀਂ ਜੀ ਇੱਥੇ। ਹਨੇਰੇ 'ਚ ਘੁੰਮ ਰਹੇ ਸਾਰੇ ਜੀ, ਡਾਕਟਰ ਤੇ ਨਰਸਾਂ ਵੀ ਜੀ। ਹੋ ਗਈ ਡਿਲੀਵਰੀ ਆਟੋ 'ਚ ਹੀ ਹੋ ਗਈ। ਓਕੇ। ਆਹ ਦੇਖੋ ਜੀ, ਹਨੇਰਾ ਹੈਗਾ ਸਾਰੇ ਇਸ 'ਚ।
ਪੰਜਾਬ ਦੇ ਸਰਕਾਰੀ ਹਸਪਤਾਲ ਅਕਸਰ ਕਿਸੇ ਨਾ ਕਿਸੇ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਹੁਣ ਮਾਮਲਾ ਰਾਜਪੁਰਾ ਵਿਧਾਨ ਸਭਾ ਖੇਤਰ ਦੇ ਬਨੂੜ ਕਸਬੇ ਤੋਂ ਸਾਹਮਣੇ ਆਇਆ, ਜਿੱਥੇ ਹਨੇਰੇ ਵਿੱਚ ਟਾਰਚ ਜਲਾ ਕੇ ਬੱਚਿਆਂ ਦੇ ਨਾਲ ਮਹਿਲਾ ਨੂੰ ਲੇਬਰ ਰੂਮ 'ਚ ਲੈ ਜਾਣ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਸਰਕਾਰੀ ਹਸਪਤਾਲ ਬਨੂੜ ਪਹੁੰਚੇ, ਜਿੱਥੇ ਉਹਨਾਂ ਨੇ ਐਸਐਮਓ ਨਾਲ ਇਸ ਘਟਨਾ ਬਾਰੇ ਪੁੱਛਿਆ ਤਾਂ ਐਸਐਮਓ ਨੇ ਦੱਸਿਆ ਕਿ ਜਿਸ ਮਰੀਜ਼ ਨੂੰ ਬੱਚਾ ਹੋਣ ਵਾਲਾ ਸੀ, ਉਹ ਬਾਹਰ ਤੋਂ ਆਈ ਸੀ ਅਤੇ ਉਸ ਦੀ ਡਿਲੀਵਰੀ ਆਟੋ ਦੇ ਵਿੱਚ ਹੋਣ ਵਾਲੀ ਸੀ। ਲਾਈਟ ਜਾਣ ਤੋਂ ਪਹਿਲਾਂ ਉਸ ਨੂੰ ਤੁਰੰਤ ਲੇਬਰ ਰੂਮ 'ਚ ਲਿਆਂਦਾ ਗਿਆ, ਜਿਸ ਤੋਂ ਬਾਅਦ ਜਨਰੇਟਰ ਚਾਲੂ ਕੀਤਾ ਗਿਆ ਤੇ ਤੁਰੰਤ ਬੰਦ ਹੋ ਗਿਆ। ਸਭ ਤੋਂ ਪਹਿਲਾਂ ਉਹਨਾਂ ਨੇ ਮਰੀਜ਼ ਮਹਿਲਾ ਤੇ ਬੱਚੇ ਦੀ ਜਾਨ ਬਚਾਈ। ਫਿਲਹਾਲ ਬੱਚਾ ਉਹ ਹਸਪਤਾਲ ਭਰਤੀ ਹੈ ਤੇ ਦੋਨੋਂ ਸਿਹਤਮੰਦ ਨੇ।
ਚੇਅਰਮੈਨ ਸਾਹਿਬ, ਕੀ ਮਸਲਾ ਤੁਸੀਂ ਅੱਜ ਜਿਹੜਾ ਇੱਥੇ ਪਹੁੰਚੇ ਹੋ?
ਮਸਲਾ ਤਾਂ ਇਹ ਕੱਲ੍ਹ ਮੀਡੀਆ 'ਚ ਕੋਈ ਵੀਡੀਓ ਵਾਇਰਲ ਹੋਈ ਆ ਵੀ ਬੱਚੇ ਦੀ ਜਿਹੜੀ ਡਿਲੀਵਰੀ ਆ ਉਹ ਆਟੋ 'ਚ ਹੋਈ ਆ, ਪਰ ਇੱਦਾਂ ਦਾ ਕੁਛ ਨਹੀਂ ਹੋਇਆ, ਕਿਉਂਕਿ ਉਹ ਠੀਕ ਹੈ, ਇੱਕ ਲਾਈਟ ਦੀ ਜਿਹੜੀ ਸਮੱਸਿਆ ਵਾ, ਥੋੜ੍ਹਾ ਮੌਸਮ ਕਰਕੇ ਵੀ ਆ। ਐਸ ਡੀ ਓ ਸਾਹਿਬ ਨਾਲ ਵੀ ਹੁਣ ਗੱਲ ਕਰਕੇ ਹਟੇ ਆ। ਉਹ ਕਹਿੰਦੇ ਸਾਰੀ ਜਿਹੜੀ ਅਰਬਨ ਦੀ ਲਾਈਟ 'ਚ ਪ੍ਰੋਬਲਮ ਸੀਗੀ ਵੀ ਉਹ ਜਲਦੀ ਕਿ ਪਹਿਲ ਦੇ ਆਧਾਰ 'ਤੇ ਹਮੇਸ਼ਾ ਹਸਪੀਟਲ ਨੂੰ ਅਸੀਂ ਕਰਦੇ ਹਾਂ ਅਤੇ ਅੱਗੇ ਤੋਂ ਕਰਾਂਗੇ ਵੀ। ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਵੀ ਦਿੱਤਾ ਆ। ਬਾਕੀ ਰਹੀ ਗੱਲ ਜਿਹੜੀ ਦੂਜੀ ਆ ਉਹਦੇ ਜਿਹੜੀ ਆਪਣੀ ਕੱਲ੍ਹ ਪੇਸ਼ੈਂਟ ਆਇਆ ਸੀਗਾ, ਪੇਸ਼ੈਂਟ ਜਿਹੜਾ ਸੀਗਾ ਉਹ ਇੱਥੇ ਐਡਮਿਟ ਹੈ, ਜਿਨ੍ਹਾਂ ਦੇ ਆਪਣੇ ਐਸ ਐਮ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਉਹਦੇ ਜਿਹੜੇ ਬੇਬੀ ਨੇ ਜਨਮ ਲਿਆ ਅਤੇ ਉਹ ਉੱਪਰ ਐਡਮਿਟ ਵੀ ਹੈਗਾ ਹੈ। ਕਿਉਂਕਿ ਕਈ ਵਾਰੀ ਸਾਡਾ ਥੋੜ੍ਹਾ ਜਿਹਾ ਕਮਿਊਨੀਕੇਸ਼ਨ ਗੈਪ ਪੈਣ ਨਾਲ ਕੋਈ ਗੱਲ ਹੁੰਦੀ ਕੁਛ ਹੋਰ ਹੈ ਅਤੇ ਸਿੱਟੇ ਕੁਛ ਹੋਰ ਹੁੰਦੇ ਆ, ਕਿਉਂਕਿ ਸਾਡਾ ਸਾਰਾ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਸਾਡੀ ਡਾਕਟਰ ਲੌਬੀ ਹੈ ਜਿਹੜੀ ਸਾਰੀ, ਉਹ ਬੜੀ ਵਧੀਆ ਆ, ਸਾਰੇ ਪਾਸੇ ਹੀ ਆ, ਕਿਉਂਕਿ ਉਹ ਸਰਕਾਰ ਨਾਲ ਰਲ ਕੇ ਚੱਲ ਰਹੇ ਆ ਤਾਂ ਕਿ ਅਸੀਂ ਜਿਹੜਾ ਇਹ ਸਿਹਤ ਜਿਹੜੀ ਸਹੂਲਤ ਹੈ, ਜਿਹਤੇ ਆਪਣੀ ਸਰਕਾਰ ਦਾ ਮੁੱਖ ਏਜੰਡਾ ਆ, ਉਹਨੂੰ ਲੋਕਾਂ ਤੱਕ ਵਧੀਆ ਢੰਗ ਨਾਲ ਮੁਹੱਈਆ ਕਰਾ ਕਰਾਇਆ ਜਾ ਸਕੇ।
ਜਨਰੇਟਰ ਵਾਲਾ ਕੀ ਮਸਲਾ ਸੀ?
ਜਨਰੇਟਰ ਦਾ ਤਾਂ ਦੇਖੋ ਦੋ ਚੀਜ਼ਾਂ ਹੁੰਦੀਆਂ ਆ, ਕਈ ਵਾਰੀ ਕੁਝ ਨੈਚੁਰਲ ਵੀ ਕੋਈ ਪ੍ਰੋਬਲਮ ਪੈ ਸਕਦੀ ਆ, ਪਰ ਐਸ ਐਮ ਸਾਹਿਬ ਨੇ ਦੱਸਿਆ ਵੀ ਇੱਥੇ ਥੋੜ੍ਹਾ ਤੇਲ ਦੀ ਦਿੱਕਤ ਆ ਗਈ ਸੀ, ਕਿਉਂਕਿ ਜਿੱਦਾਂ ਮੌਸਮ ਵੀ ਅਸੀਂ ਪਿਛਲੇ ਦਿਨੀ ਦੇਖ ਰਹੇ ਸੀਗੇ ਵੀ ਜਿਹੜਾ ਜਿਨ੍ਹਾਂ ਦੀ ਡਿਊਟੀ ਹੁੰਦੀ ਆ, ਕਿਤੇ ਨਾ ਕਿਤੇ ਉਹਨਾਂ ਦੀ ਕਮਿਊਨੀਕੇਸ਼ਨ 'ਚ ਇਹ ਗੈਪ ਰਿਹਾ ਵੀ ਉਹਨਾਂ ਨੇ ਦੂਜੇ ਨੂੰ ਦੱਸ ਨਹੀਂ ਸਕ ਅਗਲੇ ਨੂੰ ਦੱਸਿਆ ਹੈਗਾ ਆ, ਉਹ ਹੈਂਡਲ ਇਹਨੂੰ ਕਰ ਪਾਇਆ।
ਤੇ ਕਾਰਵਾਈ ਕੀ ਰਹੂਗੀ ਜੀ ਹੁਣ?
ਕਾਰਵਾਈ ਹੁਣ ਐਸ ਐਮ ਸਾਹਿਬ ਨੂੰ ਕਿਹਾ, ਇੱਕ ਤਾਂ ਜੋ ਇੱਥੇ ਦੇ ਕਮੀ ਪੇਸ਼ੀ ਆ ਸਾਰੀ ਹੈਗੀ ਹੈ, ਕੋਈ ਦਿੱਕਤ ਆਉਂਦੀ ਆ, ਉਹਨੂੰ ਤੁਸੀਂ ਇੱਕ ਨੋਟਸ ਬਣਾ ਕੇ ਜੋ ਚੀਜ਼ ਹੈਗੀ ਆ ਡਿਮਾਂਡਡ ਦੇ ਤੌਰ 'ਤੇ ਤੁਸੀਂ ਸਾਨੂੰ ਅੱਗੇ ਦਿਓ, ਭੇਜੋ, ਜੋ ਤੁਹਾਡਾ ਬਾਈ ਰੂਲ ਤੇ ਪ੍ਰੋਟੋਕੋਲ ਬਣਦਾ ਆ। ਬਾਕੀ ਇਹਨਾਂ ਨੇ ਕਹਿੰਦੇ ਕਲਾਸ ਇਹਨਾਂ ਦੀ ਲਈ ਆ ਸਾਰਿਆਂ ਦੀ ਬੈਠ ਕੇ, ਕਿਉਂਕਿ ਜੋ ਇਹਨਾਂ ਦਾ ਬਣਦਾ ਵੀ ਆ। ਬਾਕੀ ਇੱਦਾਂ ਦੀ ਕੋਈ ਕੁਤਾਹੀ ਨਹੀਂ ਹੋਊਗੀ। ਇੱਦਾਂ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਵੀ ਕਹਿਣਾ ਚਾ- ਚਾਹੁੰਦਾ ਹਾਂ ਵੀ ਇੱਦਾਂ ਦੀ ਕੋਈ ਗੱਲ ਹੈ ਨਹੀਂ, ਅਤੇ ਹਸਪੀਟਲ ਵੀ ਬੜਾ ਸੋਹਣਾ ਹੈ ਅੰਦਰੋਂ ਅਤੇ ਸਟਾਫ ਵੀ ਬੜਾ ਅੱਛਾ ਹੈ।
ਇਹ ਚੌਵੀ ਘੰਟੇ ਐਮਰਜੈਂਸੀ ਨੂੰ ਲੈ ਕੇ ਚਰਚਾ 'ਚ ਪਿਛਲੇ ਕਾਫੀ ਲੰਮੇ ਸਾਲ ਤੋਂ ਬਣਿਆ ਹੋਇਆ ਜੀ। ਸਰਕਾਰਾਂ ਵੀ ਬਦਲ ਗਈਆਂ, ਪਰ ਇੱਥੇ ਸਹੂਲਤਾਂ ਜਿਹੜੀਆਂ ਵਧੀਆ ਨਹੀਂ ਮਿਲਦੀਆਂ।
ਪਤਾ ਕੀ ਹੈ ਜੀ, ਦੇਖੋ ਗੱਲ ਇਹ ਹੈ ਵੀ ਤੁਸੀਂ ਲੰਮੇ ਸਮੇਂ ਤੋਂ ਗੱਲ ਕਰ ਰਹੇ ਹੋ, ਕਿਉਂਕਿ ਜੇ ਆਪਾਂ ਉਹੀ ਸੱਤਰ ਪਝੱਤਰ ਸਾਲ ਵਾਲੀ ਗੱਲ ਆਈਏ, ਕਿਉਂਕਿ ਉਹ ਜਿਹੜਾ ਕੂੜਾ ਕਰਕਟ ਹੈ ਉਹ ਇੰਨੇ ਟਾਈਮ ਛੇਤੀ ਜਲਦੀ ਸਾਫ਼ ਨਹੀਂ ਹੁੰਦਾ, ਥੋੜ੍ਹਾ ਸਮਾਂ ਲੱਗਦਾ ਉਹ ਚੀਜ਼ ਨੂੰ। ਕਿਉਂਕਿ ਆਪਾਂ ਵਾਰ-ਵਾਰ ਕਿਸੇ ਦੀ ਜੇ ਕਿਸੇ 'ਚ ਨੁਕਸ ਕੱਢਣ 'ਤੇ ਲੱਗ ਜਾਈਏ ਤਾਂ ਸਾਨੂੰ ਉਹ 'ਚ ਚੰਗਿਆਈ ਨਹੀਂ ਦਿਖੂਗੀ। ਅਸੀਂ ਨੁਕਸ ਬਿਲਕੁਲ ਲੱਭ ਲਾਂਗੇ, ਭਾਵੇਂ ਸਭ ਸੂਰਤ ਰੱਬ ਦਾ ਰੂਪ ਹੀ ਕੋਈ ਖੜ੍ਹਿਆ ਹੋਵੇ। ਸੋ ਇਹ ਸਮੇਂ ਨਾਲ ਸਾਰਾ ਕੁਛ ਸਲੋ ਸਲੋ ਠੀਕ ਹੋ ਜਾਣਾ ਆ, ਕੋਈ ਇੱਦਾਂ ਦੀ ਗੱਲ ਨਹੀਂ।
ਸੋ ਅੱਗੇ ਵਾਸਤੇ ਕ- ਕਿਹਾ ਗਿਆ ਵੀ ਕੋਈ ਅੱਗੇ ਦੀ ਹੈਗੀ ਹੈ?
ਨਹੀਂ, ਬਿਲਕੁਲ ਅੱਗੇ ਵਾਸਤੇ ਸਾਰਾ ਕੁਛ ਕਿਹਾ ਗਿਆ, ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਡਾਕਟਰ ਸਾਹਿਬ ਆਪ ਬੜੇ ਸਿੰਸੀਅਰ ਹੈ, ਤੁਸੀਂ ਦੇਖਿਆ ਬੜੇ ਪੁਰਾਣੇ ਇੱਥੇ ਜੋਬ ਕਰ ਰਹੇ ਆ, ਇਹਨਾਂ ਦਾ ਬੜਾ ਰਸੂਖ ਹੈ। ਸੋ ਅੱਗੇ ਤੋਂ ਇੱਦਾਂ ਦੀ ਕੋਈ ਦਿੱਕਤ ਨਹੀਂ।
ਠੀਕ।
ਇੱਕ ਘਟਨਾ ਵਾਪਰੀ ਸੀ, ਲਾਈਟ ਨਹੀਂ ਸੀਗੀ, ਟੋਰਚਾਂ ਨਾਲ ਪੇਸ਼ੈਂਟ ਲੇਬਰ ਰੂਮ ਲੈ ਕੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇੱਥੇ ਲਾਈਟ ਦੀ ਪ੍ਰੋਬਲਮ ਵੀਹ ਪੱਚੀ ਦਿਨ ਤੋਂ ਆ ਰਹੀ ਹੈ ਲਗਾਤਾਰ, ਰੋਜ਼ ਕੱਟ ਲੱਗਦੇ, ਕਦੀ ਸਵੇਰੇ, ਕਦੀ ਸ਼ਾਮ, ਕਦੀ ਉਹ। ਅਤੇ ਅਸੀਂ ਕਾਫੀ ਵਾਰੀ ਤੇਲ ਪਵਾ ਦਿੰਦੇ ਹਾਂ ਉਹਦੇ 'ਚ ਜਨਰੇਟਰ 'ਚ, ਪਰ ਉਸ ਟਾਈਮ ਅਚਾਨਕ ਖਤਮ ਹੋ ਗਿਆ ਅਤੇ ਮਤਲਬ ਖਤਮ ਹੋਣ ਦੀ ਗੱਲ ਜਿਹੜੀ ਕਲਾਸ ਫੋਰ ਦੀ ਕਮਿਊਨੀਕੇਸ਼ਨ ਗੈਪ ਰਹਿ ਗਿਆ। ਅਤੇ ਬਾਕੀ ਇਹ ਕਿ ਅਸੀਂ ਕਈ ਵਾਰੀ ਅਪਰੋਚ ਕੀਤਾ ਐਸ ਡੀ ਓ ਸਾਹਿਬ ਨੂੰ, ਆਪਣਾ ਪੋਲੀਟੀਕਲ ਨੁਮਾਇੰਦਿਆਂ ਨੂੰ ਵੀ, ਵੀ ਇਹ ਬਿਜਲੀ ਦੀ ਪ੍ਰੋਬਲਮ ਸੋਲਵ ਕਰਵਾਓ, ਕਿਉਂਕਿ ਹੋਸਪਿਟਲ ਲਈ ਅਤੇ ਵੈਕਸੀਨ ਲਈ ਵੀ ਬਹੁਤ ਜ਼ਰੂਰੀ ਹੈ। ਇੰਨੇ ਇੰਨੇ ਘੰਟੇ
ਜਿਹੜਾ ਜਨਰੇਟਰ ਦਾ ਚਾਰਜ ਹੈ, ਕਿਹਦੇ ਕੋਲ ਹੈ ਮੈਡਮ?
ਜਨਰੇਟਰ ਦਾ ਰਾਊਂਡ the clock ਜਿਸ ਤਰ੍ਹਾਂ ਆਪਣਾ ਹੈਗੇ ਤਿੰਨ ਬੰਦੇ, ਉਹ ਆਪਸ 'ਚ ਕਰਦੇ ਆ, ਮਤਲਬ ਜੇ ਚਾਹੀਦਾ ਹੁੰਦਾ ਚਲਾ ਦਿੰਦੇ ਆ, ਜਦ ਨਹੀਂ ਚਾਹੀਦਾ ਬੰਦ ਕਰ ਦਿੰਦੇ ਆ। ਅਤੇ ਤੇਲ ਮੈਨੂੰ ਇਨਫੋਰਮ ਕਰਦੇ, ਮੈਂ ਪਵਾ ਦਿੰਦੀ ਹਾਂ। ਮੇਰੇ ਸਟਾਫ ਮੈਂਬਰ ਵੀ ਦੋ ਹੈਗੇ ਜਿਹੜੇ ਫਾਈਨੈਂਸ਼ੀਅਲ ਡੀਲ ਕਰ ਰਹੇ, ਉਹ ਵੀ ਪਵਾ ਦਿੰਦੇ ਆ।
ਤੇ ਉਹਨਾਂ ਨੂੰ ਵੀ ਨਹੀਂ ਉਹਨਾਂ ਨੇ ਦੱਸਿਆ ਸੀ ਕਿ ਜਨਰੇਟਰ 'ਚ ਤੇਲ ਹੈ ਨਹੀਂ ਹੈ?
ਨਹੀਂ ਦੱਸਿਆ, ਕਿਸੇ ਨੂੰ ਨਹੀਂ ਦੱਸਿਆ, ਨਹੀਂ ਦੱਸਿਆ।
ਕੀ ਕਾਰਵਾਈ ਕਰੋਗੇ ਹੁਣ ਤੁਸੀਂ?
ਨਹੀਂ, ਇਹਨਾਂ ਨੂੰ ਇਹੀ ਚਿੱਠੀ ਕੱਢਾਂਗੇ ਵੀ ਸਾਰੇ ਆਪਣਾ ਇਨਫੋਰਮ ਕਰਨ ਕਿੰਨੀ ਦੇਰ ਜਨਰੇਟਰ ਚੱਲਿਆ, ਉਹ ਇੱਕ ਕਾਪੀ 'ਚ ਲਿਖਣ ਐਵਰੀ ਡੇ, ਪਤਾ ਲੱਗ ਜਾਏ ਕਦੋਂ ਖਤਮ ਹੋਣ ਵਾਲਾ।
ਮੈਮ, ਜਿਸ ਤਰ੍ਹਾਂ ਜਿਹੜੀ ਹੈ ਡਿਲੀਵਰੀ ਇੱਕ ਦੱਸਿਆ ਜਾ ਰਿਹਾ ਵੀ ਆਟੋ ਦੇ ਵਿੱਚ ਹੋਈ ਹੈ, ਬੱਚਾ ਕਿਵੇਂ ਹੈ ਅਤੇ ਮਹਿਲਾ ਕਿਵੇਂ ਹੈ?
ਹਾਂ, ਬੱਚਾ ਠੀਕ ਹੈ, ਮਾਂ ਵੀ ਠੀਕ ਹੈ, ਦੋਨੋਂ ਉੱਪਰ ਹੈਗੇ ਆ।
ਪੇਸ਼ੈਂਟ ਕਿੱਥੋਂ ਆਇਆ ਸੀ ਉਹ?
ਪੇਸ਼ੈਂਟ ਆਇਆ ਸੀ ਰਾਮਪੁਰ ਕਲਾਂ ਦੇ ਕੋਲ ਕੋਈ ਉਹ ਹੈ, ਬਾਲੀਵੁੱਡ ਗਲੀ ਹੈ ਉਸ
ਅਤੇ ਕਿੰਨੇ ਕੁ ਵਜੇ ਦੀ ਇਹ ਸਾਰੀ ਹੈ ਅਤੇ ਹੁਣ?
ਛੇ ਛੇ ਸਾਢੇ ਛੇ ਦੀ।
ਜੀ।
ਤੇ ਪੇਸ਼ੈਂਟ ਤੁਹਾਡੇ ਕੋਲ ਐਡਮਿਟ ਸੀ ਜਾਂ ਉਦੋਂ ਹੀ ਆਇਆ ਬਾਹਰੋਂ?
ਪੇਸ਼ੈਂਟ ਹੈਗਾ ਉੱਪਰ। ਨਹੀਂ, ਪੇਸ਼ੈਂਟ ਬਾਹਰੋਂ ਆਇਆ, ਹੁਣ ਐਡਮਿਟ ਹੈ।